ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainik savera। ਅੱਜ ਤਰੀਕ ਚੌਵੀ ਫਰਵਰੀ ਹੈ। ਤਰੀਕ ਮੈਂ ਕਿਉਂ ਦੱਸ ਰਿਹਾ ਵੀ ਤੁਹਾਨੂੰ ਦੱਸਾਂਗਾ। ਚੌਵੀ ਫਰਵਰੀ ਸ਼ਾਮ ਦਾ ਵੇਲਾ ਔਰ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਮੈਂ ਰਜਿੰਦਰਾ ਹਸਪੀਟਲ ਦੇ ਅੰਦਰ ਦੀਆਂ। ਮੋਰਚਰੀ ਹਾਊਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਵੱਡੀ ਗਿਣਤੀ ਦੇ ਵਿੱਚ ਜਿਹੜੀ ਸਿਕਿਉਰਿਟੀ ਲੱਗੀ ਹੋਈ ਆ, ਇਸ ਦਾ ਕਾਰਨ ਕੀ ਹੈ ਉਹ ਤੁਹਾਨੂੰ ਹੁਣ ਦੱਸਦੇ ਹਾਂ, ਕਿਉਂਕਿ ਇੱਕੀ ਤਰੀਕ ਨੂੰ ਜਿਹੜਾ ਕਿਸਾਨਾਂ ਦਾ ਪ੍ਰੋਗਰਾਮ ਸੀ ਦਿੱਲੀ ਕੂਚ ਦਾ, ਉਸ ਵੇਲੇ ਖਨੌਰੀ ਬਾਰਡਰ ਉੱਤੇ ਔਰ shambhu border ਦੇ ਉੱਪਰ ਬਹੁਤ ਜ਼ਿਆਦਾ ਜਿਹੜੀ ਆ ਡਿਸਟਰਬੈਂਸ
ਅਲਖ ਸਿੱਖਿਆ ਦਾ ਜਗੇ।
ਹਰ ਬੱਚਾ ਸਕੂਲ ਚੱਲੇ, ਹੋਵੇ ਸਵੇਰਾ ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਦੇਖਣ ਨੂੰ ਮਿਲੀ ਔਰ ਲਗਾਤਾਰ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਹਰਿਆਣਾ ਵਾਲੇ ਪਾਸਿਓਂ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਤੇ ਨਾਲ ਹੋਰ ਵੀ ਜਿਹੜਾ ਸੀਗਾ ਉਸ ਦੇ ਨਾਲ ਜਿਹੜੇ ਆਪਾਂ ਕਹਿ ਲਈਏ ਕਿ ਪੈਲਟ ਗਨਸ ਦੀਆਂ ਗੋਲੀਆਂ ਹੁੰਦੀਆਂ ਨੇ, ਉਹ ਵੀ ਚਲਾਈ ਗਈਆਂ। ਉਸ ਤੋਂ ਬਿਨਾਂ ਖਨੌਰੀ ਬਾਰਡਰ ਦੀ ਜੇਕਰ ਗੱਲ ਕਰੀਏ ਤਾਂ ਖਨੌਰੀ ਬਾਰਡਰ ਦੇ ਉੱਪਰ ਹਾਲਾਤ ਬਹੁਤ ਜ਼ਿਆਦਾ ਸਥਿਤੀ ਚਿੰਤਾਜਨਕ ਸੀ, ਜਿਸ ਦੇ ਚੱਲਦੇ ਉੱਥੇ ਗੋਲੀਆਂ ਤੱਕ ਦਾਗੀ ਗਈਆਂ ਔਰ ਇੱਕ ਗੋਲੀ ਜਿਹੜੀ ਸੀਗੀ ਉਹ ਮਹਿਜ਼ ਬਾਈ ਸਾਲ ਦੇ ਨੌਜਵਾਨ ਸ਼ੁਭਕਰਨ ਸਿੰਘ ਦੇ ਸਿਰ 'ਚ ਆ ਕੇ ਵੱਜਦੀ ਹੈ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਹੁਣ ਇੱਕੀ ਤਰੀਕ ਤੋਂ ਲੈ ਕੇ ਅੱਜ ਯਾਨੀ ਕਿ ਚੌਵੀ ਤਰੀਕ ਤੱਕ ਚਾਰ ਦਿਨ ਦਾ ਸਮਾਂ ਬੀਤ ਚੁੱਕਿਆ ਔਰ ਉਸ ਦੀ ਡੈੱਡ ਬੋਡੀ ਜਿਹੜੀ ਰਜਿੰਦਰਾ ਹਸਪੀਟਲ ਦੇ ਵਿੱਚ ਰੱਖੀ ਗਈ ਹੈ। ਔਰ ਇਸ ਚਾਰ ਦਿਨਾਂ ਦੇ ਵਿੱਚ ਬਹੁਤ ਕੁਝ ਹੋਇਆ। ਬਹੁਤ ਕੁਝ ਮੈਂ ਤਾਂ ਕਹਿ ਰਿਹਾ ਕਿਉਂਕਿ ਚਾਰ ਦਿਨਾਂ ਦੇ ਵਿੱਚ ਰਾਜਨੀਤੀ ਬਹੁਤ ਹੋਈ, ਚਾਰ ਦਿਨਾਂ ਦੇ ਵਿੱਚ ਹਰ ਇੱਕ ਧਿਰ ਨੇ ਆਪੋ ਆਪਣਾ ਜ਼ੋਰ ਵੀ ਲਗਾਇਆ, ਪਰ ਐਟ the and ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਮ੍ਰਿਤਕ ਦੇਹ ਸ਼ੁਭਕਰਨ ਉਸ ਨੌਜਵਾਨ ਦੀ ਅੱਜ ਵੀ ਜਿਹੜੀ ਹੈ ਉਹ ਮੋਰਚਰੀ ਰੂਮ ਦੇ ਵਿੱਚ ਪਈ ਹੈ। ਔਰ ਤੁਸੀਂ ਸਾਹਮਣੇ ਦੇਖ ਸਕਦੇ ਹੋ ਗੱਡੀ ਖੜੀ ਹੈ, ਉਸ ਦੇ ਉੱਪਰ ਕੈਮਰੇ ਲੱਗੇ ਹੋਏ ਨੇ। ਕੈਮਰਿਆਂ ਦੀ ਨਿਗਰਾਨੀ ਦੇ ਵਿੱਚ ਜਿਹੜੀ ਮ੍ਰਿਤਕ ਦੇਹ ਇਸ ਵੇਲੇ ਰੱਖੀ। ਹੁਣ ਅੱਗੇ ਕੀ ਹੋਏਗਾ ਉਹ ਵੀ ਤੁਹਾਨੂੰ ਅੱਗੇ ਹਲੇ ਕੁਝ ਨਹੀਂ ਪਤਾ, ਕਿਉਂਕਿ ਜੋ ਪਰਿਵਾਰ ਹੈ, ਜੋ ਪਿਤਾ ਹੈ ਔਰ ਜੋ ਭੈਣਾਂ ਨੇ, ਉਹ ਕਹਿ ਰਹੀਆਂ ਨੇ ਕਿ ਜੋ ਜਥੇਬੰਦੀ ਫੈਸਲਾ ਲੈਣਗੀਆਂ ਉਹੀ ਹੋਵੇਗਾ। ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਜਿਹੜਾ ਮ੍ਰਿਤਕ ਨੂੰ ਸ਼ਹੀਦ ਐਲਾਨਿਆ ਜਾਵੇ ਔਰ ਜੋ ਮੁਆਵਜ਼ਾ ਰਾਸ਼ੀ ਹੁੰਦੀ ਹੈ ਉਹ ਮਿਲੇ। ਉਹ ਵੀ ਭਗਵੰਤ ਮਾਨ ਦੇ ਵੱਲੋਂ, ਮੁੱਖ ਮੰਤਰੀ ਪੰਜਾਬ ਦੇ ਵੱਲੋਂ ਜਿਹੜਾ ਉਹ ਟਵੀਟ ਕਰ ਦਿੱਤਾ ਗਿਆ ਸੀ ਔਰ ਇੱਕ ਕਰੋੜ ਰੁਪਏ ਰਾਸ਼ੀ ਦਾ ਐਲਾਨ ਵੀ ਕਰ ਦਿੱਤਾ ਗਿਆ ਸੀ। ਪਰ ਬਾਵਜੂਦ ਇਸ ਦੇ ਹੁਣ ਜਿਹੜਾ ਪੇਚ ਫਸਿਆ ਹੋਇਆ ਇੱਥੇ ਫਸਿਆ ਹੋਇਆ ਕਿ ਜਿਹੜੀ ਜਥੇਬੰਦੀਆਂ ਨੇ, ਜਿਹੜੇ ਪਰਿਵਾਰ ਆ, ਉਹ ਇਹ ਕਹਿ ਰਿਹਾ ਕਿ ਜਿਹੜੇ ਲੋਕਾਂ ਦੇ ਵੱਲੋਂ ਗੋਲੀ ਚਲਾਈ ਗਈ, ਜਿਹੜੇ ਉਸ ਵੇਲੇ ਦੇ ਮੌਕੇ ਦੇ ਹੁਕਮਰਾਨ ਸੀ, ਉਹਨਾਂ ਦੇ ਉੱਪਰ ਜਿਹੜਾ ਹੈ ਉਹ ਪਰਚਾ ਹੋਵੇ। ਜਦ ਤੱਕ ਐਫ ਆਈ ਆਰ ਲੌਜ ਨਹੀਂ ਹੁੰਦੀ, ਉਨੀ ਦੇਰ ਤੱਕ ਨਾ ਤਾਂ ਮ੍ਰਿਤਕ ਦੇਹ ਦਾ ਪੋਸਟਮਾਰਟਮ ਹੋਵੇਗਾ ਔਰ ਨਾ ਹੀ ਉਸ ਦਾ ਸੰਸਕਾਰ ਕੀਤਾ ਜਾਵੇਗਾ। ਹਾਲਾਂਕਿ ਸਰਕਾਰ ਦੇ ਵੱਲੋਂ ਕਈ ਤਰੀਕੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਸਰਕਾਰ ਭਰੋਸਾ ਵੀ ਦਿਵਾ ਰਹੀ ਹੈ, ਪਰ ਬਾਵਜੂਦ ਇਸ ਦੇ ਜਿਹੜੀ ਸਥਿਤੀ ਹੈ ਉਹ ਜਿਉਂ ਦੀ ਤਿਉਂ ਬਣੀ ਹੋਈ ਹੈ। ਫਿਲਹਾਲ ਚੌਵੀ ਤਰੀਕ ਦਾ ਸ਼ਾਮ ਦਾ ਜਿਹੜਾ ਵੇਲਾ ਉਹ ਹੋ ਚੁੱਕਿਆ, ਪਰ ਹਲੇ ਵੀ ਜਿਹੜੀ ਹੈ ਉਹ ਦੋਵਾਂ ਧਿਰਾਂ ਦੇ ਵਿਚਕਾਰ ਸਹਿਮਤੀ ਨਹੀਂ ਬਣ ਪਾਈ ਔਰ ਪਰਿਵਾਰ ਤੇ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਹਲੇ ਵੀ ਜੋ ਉਹਨਾਂ ਦਾ ਬਿਆਨ ਇੱਕੀ ਤਰੀਕ ਨੂੰ ਸੀ ਉਸੇ ਬਿਆਨ ਦੇ ਉੱਪਰ ਡਟੇ ਹੋਏ ਨੇ। ਤਾਂ ਸਥਿਤੀ ਕਹਿ ਸਕਦੇ ਹਾਂ ਕਿ ਹਲੇ ਵੀ ਜਿਉਂ ਦੀ ਤਿਉਂ ਬਣੀ ਹੋਈ ਹੈ। ਕੈਮਰਾਮੈਨ ਕੁਲਦੀਪ ਦੇ ਨਾਲ ਭੁੱਲਰਜੀਤ ਸਿੰਘ, dainik savera, ਪਟਿਆਲਾ।